ਜ਼ਿਲ੍ਹਾ ਜਲੰਧਰ ਦਿਹਾਤੀ ਦੇ ਐਸਐਸਪੀ ਸਰਦਾਰ ਹਰਕਮਨਪ੍ਰੀਤ ਸਿੰਘ ਖਖਵਲੋਂ ਇਲਾਕਾ ਵਾਸੀਆਂ ਨੂੰ ਡਰ ਮੁਕਤ ਕਰਾਈ ਮੁਕਤ ਮਾਹੌਲ ਦੇਣ ਦੇ ਮੱਤਵ ਨਾਲ ਨਵੇਂ-ਨਵੇਂ ਉਪਰਾਲੇ ਕੀਤੇ ਜਾ ਰਹੇ ਹਨ ਭਾਵੇਂ ਉਹ ਡਾਇਲ 112 ਗੱਡੀਆਂ ਦੀ ਗੱਲ ਹੋਵੇ ਜਾਂ ਟ੍ਰੈਫਿਕ ਪੁਲਿਸ ਜਾਂ ਸਬਡਿਵੀਜ਼ਨ ਪੁਲਿਸ ਵੱਲੋਂ ਮਾੜੇ ਅੰਸਰਾਂ ਨਾਲ ਸ਼ਕਤੀ ਨਾਲ ਨਜਿੱਠਣ ਦੀ ਇਸੇ ਲੜੀ ਤਹਿਤ ਸਬਡਿਵੀਜ਼ਨ ਫਲੋਰ ਵਿੱਚ ਵਕ-ਵਕ ਥਾਵਾਂ ਤੇ ਨਾਕੇਬੰਦੀ ਕਰਦੇ ਹੋਏ ਦੋ ਪਹੀਆ ਵਾਹਨ ਦੀ ਚੈਕਿੰਗ ਕਰਦੇ ਹੋਏ ਕਈ ਵਾਹਨਾਂ ਨੂੰ ਜ਼ਬਤ ਕੀਤਾ ਗਿਆ ਪੁਲਿਸ ਨੇ ਪਿੰਡ ਮੁਆਈ ਹਰੀਪੁਰ ਫਾਟਕ ਵਕਫਾਕ ਜਗਾਵਾਂ ਉਪਰ ਨਾਕਾ ਲਗਾ ਕੇ ਇਨਸਪੈਕਟਰ ਕੇਵਲ ਸਿੰਘ ਵੱਲੋਂ ਵਾਹਨਾਂ ਦੀ ਚੈਕਿੰਗ ਕੀਤੀ ਗਈ ਵਾਹਨਾਂ ਦੇ ਕਾਗਜ਼ਤ ਪੂਰੇ ਨਾ ਹੋਣ ਤੇ ਚਲਾਨ ਵੀ ਕੀਤੇ ਗਏ ਤੇ ਬਿਨਾ ਕਾਗਜ਼ਤ ਵਾਲੇ ਵਾਹਨ ਬੰਦ ਕੀਤੇ ਗਏ ਇਸ ਸਬੰਧੀ ਇਨਸਪੈਕਟਰ ਕੇਵਲ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਇਹ ਚੈਕਿੰਗ ਇਸੇ ਤਰ੍ਹਾਂ ਹੀ ਅਲੱਗ-ਅਲੱਗ ਜਗ੍ਹਾ ਉਪਰ ਨਾਕਾ ਲਗਾ ਕੇ ਕੀਤੀ ਜਾਵੇਗੀ ਤੇ ਹੁੱਲੜਬਾਜੀ ਕਰਨ ਵਾਲੇ ਪ੍ਰੈਸ਼ਰ ਹਾਰਨ ਬੁਲਟ ਦੇ ਪਟਾਕੇ ਮਾਰਨ ਅਤੇ ਬਿਨਾ ਨੰਬਰ ਪਲੇਟਾਂ ਵਾਲੇ ਵਾਹਨ ਚਾਲਕਾਂ ਨੂੰ ਕਦੇ ਵੀ ਬਖਸ਼ਿਆ ਨਹੀਂ ਜਾਵੇਗਾ ਅਤੇ ਐਸਐਸਪੀ ਸਾਹਿਬਾ ਹਾਜ਼ਰ ਹੁਣੰਦਰ ਦੇ ਹਾਜ਼ਰੀ ਵੱਲੋਂ ਹੁਮਾ ਦੇ ਅਨਸਾਰ ਔਰ ਵੀਐਸਪੀ ਸਾਹਿਬ ਦੇ ਕਰਨ ਸਾਹਿਬ ਦੇ ਗਿਆਨ ਦੇ ਮਤਲਬ ਆਗਰੇ ਇਹ ਜੋ ਚਿੰਨ੍ਹ ਚਾਹਲੀ ਲਾਇਆ ਗਏ ਆ ਇਹ ਫੋਰਮ ਦੇ ਵਿੱਚ ਜਿਹੜੇ ਕਾਗਜ਼ ਜਿਹੜੇ ਚਾਹਲੇ ਲੱਗ ਰਹੇ ਆ ਅੱਜ ਤੋਂ ਦਸ ਦੇ ਲੋਕ ਲਗਾਤਾਰ ਚੱਲ ਰਿਹਾ ਹੈ ਕੰਮ ਕਿ ਮਿੱਤੇ ਜਿਹਨੇ ਵੀ ਮੋਟਰਿੰਗ ਇਕੱਲਾ ਦੀ ਉਲੰਘਣਾ ਕਰ ਰਹੇ ਆ ਉਹਨਾਂ ਉਹਨਾਂ ਦੇ ਜਿਹੜੇ ਆ ਸ਼ੋਕ ਜਾਫਟ ਘੱਟ ਹੁੰਦੇ ਆ ਉਹਨਾਂ ਦੇ ਖਾਣ ਕਿਤੇ ਜਾ ਰਹੇ ਆ ਅ دوسرا ਜਿਹਦੇ ਵੀ ਟਾਪੂਟ ਕਿਸੇ ਦੇ ਕੋਲ ਵੀ ਨਹੀਂ ਪਿੱਕਦਾ ਸਹੀ ਹੁੰਦਾ ਉਹਨਾਂ ਨੂੰ ਉਹਨੂੰ ਬੰਦ ਕੀਤਾ ਜਾਂਦਾ ਤੇ ਪ੍ਰਿਪਤ ਅੱਜ ਦੇ 8 ਵਜੇ ਤੋਂ ਜਿਹੜਾ ਨਾਕਾ ਜਿਹੜਾ ਇੱਥੇ ਲਾਇਆ ਹੈ ਇਹ ਸਾਡੇ ਦਿੱਲੀ ਜਿਹੜੇ ਆ 8 ਵਜੇ ਤੋਂ ਨਾਕੇ ਸ਼ੁਰੂ ਹੋ ਜਾਂਦੇ ਆ ਆ ਦੇਰ ਰਾਤ ਤੱਕ ਦੁਬਾਰਾ ਇੱਕ ਨਾਕਾ ਲਾਉਦੇ ਆ ਫਿਲਹਾਲ ਸਾਡਾ ਜੇ ਇੰਦਰ ਮਿਲਗਾ ਸੈਡਲ ਲਈ ਸਾਰਾ ਸਮਨੀਆਂ ਸਾਰੀ ਸੀਟ ਅੱਜ ਅਸੀਂ ਮੋਈ ਅੱਡਾ ਜਿਹੜਾ ਇੱਥੇ ਜਿਹੜਾ ਨਾਮ ਲਾਇਆ ਜੇ 8 ਵਜੇ ਤੋਂ ਨਾਕਾ ਜੂਸੀ ਤਕਰੀਬਨ ਅਸੀਂ 40 ਚਲਾਨ ਜਿਹੜੇ ਹੁਣ ਤੱਕ ਕੱਟ ਚੁੱਕੇ ਆ ਨਾਕਾ ਸਾਡਾ ਹਲੇ ਵੀ ਕੈਰੀ ਆਉਣਾ ਜਿਹਦੇ ਵਿੱਚੋਂ ਅਸੀਂ 10 ਮੋਟਰਸਾਈਕਲ ਜਿਹੜੇ ਬਾਉਂਡ ਕੀਤੇ ਆ ਨਾਲ ਜਿਹੜੇ ਆ ਟੋਟਲ 30 ਚਲਾਨ ਜਿਹੜੇ ਅਸੀਂ ਕੀਤੇ ਆ ਉਹਦੇ ਵਿੱਚੋਂ ਕੁਝ ਚਲਾਨ ਇਹ ਹੁੰਦੇ ਆ ਜਿਹੜੇ ਅਸੀਂ ਮੋਟਰ ਤੇ ਜਿਹੜੇ ਆ ਕਿੰਨੇ ਜਮਾਨਾ ਦਿੱਤਾ ਮੌਕੇ ਤੇ ਵੀ ਭਰੇ ਗਿਆ ਜੀ ਉਹ ਚਲਾਨ ਜਿਹੜੇ ਇਹ ਬਈਆ ਜਿਹੜੇ ਉੱਥੇ ਆਦਤ ਵਿੱਚ ਘੂਟਣ ਵਾਲੇ ਆ ਇਹਨਾਂ ਚਲਾਨ ਅਸਲੀ ਗੱਲ ਉਹ 40 ਚਲਾਨ ਆ ਜਿਹੜੇ ਅਸੀਂ ਹੁਣ ਤੱਕ ਕੱਟ ਗਏ ਆ ਆਨਲਾਈਨ ਚਲਾਨ ਕਿੰਨੇ ਹੋਏ ਸਰ ਇੱਥੇ ਆਨਲਾਈਨ ਵੀ ਨਾ ਹੋਏ ਆ ਆਨਲਾਈਨ ਚਲਾਨ ਜਿਹੜੇ ਸਾਡੇ 14 ਚਲਾਨ ਜਿਹੜੇ ਆਨਲਾਈਨ ਕੀਤੇ ਆ ਜਿਹੜੇ ਮੌਕੇ ਤੇ ਹੀ ਜਿਹੜੇ ਵੀ ਦੋਸ਼ੀ ਤੇ ਪਾਈ ਗਈ ਆ ਉਹਨਾਂ ਦੇ ਮੌਕੇ ਤੇ ਜੋ ਵੀ ਜੁਰਮ ਮੋਟਰ ਵੀ ਕਲੈਕਟ ਦੇ ਤਹਿਤ ਹੁੰਦਾ ਸੀ ਉਹਦਾ ਜਮਾਨਾ ਆ ਪੁੱਤ ਵੀ ਪਾਪੀ ਜਿਹੜੇ ਹੈਗੇ ਆ ਚਲਾਨ ਉਹ ਅਦਾਸ ਵਿੱਚ ਪਾ ਦਿਗਾੜੀ ਪਰ ਤੋਂ ਬਾਅਦ ਰੀਲੀਫ ਕਿਟ ਮਿਲਣ ਤੋਂ ਬਾਅਦ ਇਹੋ ਜਿਹੜੇ ਆ ਵੀ ਕਰਨੇ ਦਿੱਤੇ ਜਾਣ ਜਿਹੜੇ ਵਹੀਕਲ ਚੱਲਦੇ ਸਰ ਇਹਨਾਂ ਨੂੰ ਤੁਸੀਂ ਕੀ ਹਦਾਇਤਾਂ ਦੇਣੀ ਚਾਹੁੰਦੇ ਆ ਜਿਹੜੇ ਕਿ ਕੱਲ ਜਿਹੜੇ ਆ ਚੱਲ ਰਹੇ ਆ ਬਾਈਕਾਂ ਚੱਲ ਰਹੀਆਂ ਹੈਗੀਆਂ ਰੋਡਾਂ ਦੇ ਉੱਤੇ ਉਹਨਾਂ ਦੇ ਵਿੱਚ ਅਸੀਂ ਸਾਰੇ ਹੀ ਸੁਣਨ ਵਾਲਿਆਂ ਨੂੰ ਅਸੀਂ ਅਪੀਲ ਕਰਦੇ ਆਂ ਵੀ ਜਿਹੜਾ ਵੀ 18 ਸਾਲ ਤੋਂ ਘੱਟ ਉਮਰ ਦੇ ਬੱਚੇ ਨੂੰ ਕੋਈ ਵੀ ਮਾਪੇ-ਬਾਪ ਆਪਣਾ ਟ੍ਰੈਕਲ ਵਹੀਕਲ ਨਾ ਦੇਣ ਕਿਉਂਕਿ ਉਹਦੇ ਨਾਲ ਕੋਈ ਵੱਡੀ ਦੁਰਘਟਨਾ ਵੀ ਘਟ ਸਕਦੀ ਹੈ ਦੂਸਰਾ ਇਹ ਨਵੇਂ ਕਾਨੂੰਨ ਬਣ ਚੁੱਕੇ ਆ 18 ਸਾਲ ਤੋਂ ਘੱਟ ਉਮਰ ਦਾ ਬੱਚਾ ਜੇ ਕੋਈ ਵਹੀਕਲ ਚਲਾਉਂਦਾ ਤਾਂ ਉਹਦੇ ਮਾਪੇ ਬਾਪ ਨੂੰ ਸਜ਼ਾ ਮਿਲ ਸਕਦੀ ਹੈ ਜਾਂ ਜਿਹਦਾ ਕੋਈ ਮੋਟਰਸਾਈਕਲ ਮੰਗ ਕੇ ਲਿਆਂਦਾ ਉਹਨੂੰ ਵੀ ਸਜ਼ਾ ਮਿਲ ਸਕਦੀ ਹੈ ਇਸ ਕਰਕੇ ਅਸੀਂ ਬੀਲ ਕਰਦੇ ਹਾਂ 18 ਸਾਲ ਤੋਂ ਬਾਅਦ ਦੇ ਮਿਕਟਾ